ਭਾਰਤੀ ਜਨਤਾ ਪਾਰਟੀ ਕਿਸਾਨਾਂ ਨੂੰ ਧਮਕਾ ਰਹੀ ਹੈ ਬਲੈਕਮੇਲ ਕੀਤਾ ਜਾ ਰਿਹਾ ਪਰ ਪਾਰਟੀ ਕਿਸਾਨਾਂ ਨੂੰ ਘੱਟ ਨਾ ਸਮਝੇ ਇਹ ਬੋਲ ਜਿਹੜੇ ਨੇ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਨੇ ਜਿਨ੍ਹਾਂ ਦੇ ਵੱਲੋਂ ਚੋਣ ਪ੍ਰਚਾਰ ਦੌਰਾਨ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨੇ ਸਾਧੇਗੇ ਨੇ ਗੱਲ ਕਹੀ ਹੈ ਵੀ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਜਿਹੜਾ ਹੈਗਾ ਨਰਿੰਦਰ ਮੋਦੀ ਬਣਦੇ ਕਦਮ ਚੁੱਕਣਗੇ ਇਸ ਤਰ੍ਹਾਂ ਦੇ ਇੱਕ ਦੇ ਸਟੇਟਮੈਂਟ ਚਲੋ ਉਹਦੀ ਆਪ ਦੀ ਪੋਲੀਟੀਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ ਪਰ ਅਸਲ ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ ਜੇ ਇਹਦੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ ਜੇ ਪਿੰਨਾਂ 'ਚ ਪ੍ਰਚਾਰ ਰੁਕਿਆ ਹੋਇਆ ਹੈ ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅਸਲੀਅਤ ਹੈ ਜੋ ਗਰਾਊਂਡ ਰਿਐਲਿਟੀ ਹੈ ਉਹ ਜੋ ਜਾਕਰਟ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ ਸਿੱਧੂ ਸਾਹਿਬ ਗੱਲ ਕਰੀਏ ਕੱਲ ਜਦੋਂ ਹੰਸ ਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜਾਦੀ ਕਿਸਾਨ ਦੀ ਛੱਟ ਵੀ ਲੱਗੀ ਹੈ ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਹੋ ਕਿਵੇਂ ਬਚਣਗੀਆਂ ਤੁਹਾਨੂੰ ਦੇਖੋ ਜੀ ਗੱਲ ਇਹ ਹੈ ਜੇ ਭਾਜਪੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ tmpobj ਕੀ ਦੇ ਰਹੀ ਹੈ ਜਿਵੇਂ ਹੰਸ ਰਾਜ ਹੰਸ ਜੀ ਨੇ ਪਹਿਲਾਂ ਵੀ ਇੱਕ ਦਿਨ tmpobj ਦਿੱਤੀ ਸੀ ਕਿ ਦੋ ਤੋਂ ਬਾਅਦ ਦੇਖਾਂਗੇ ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤਾਂ ਹਮੇਸ਼ਾ ਹੀ ਤਿਆਰ ਰਿਹਾ ਹੈ ਕਿ ਪਹਿਲਾਂ ਦੇਖ ਲਿਆ ਤੇ ਨਿੱਕਲੇ ਕਾਨੂੰਨ ਲਿਆਏ ਸੀ ਦਿੱਲੀ ਚ ਬੈਠ ਕੇ ਇੱਕ ਸਾਲ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ ਪਰ ਵਾਪਸ ਲਿੱਤੇ ਕਿ ਨਹੀਂ ਲਿੱਤੇ ਕਿ ਨੂੰ ਸੋ ਇਸ ਕਰਕੇ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰਐਸਟੀਮੇਟ ਨਹੀਂ ਕਰਨਾ ਚਾਹੀਦਾ ਉਥੇ ਹੀ ਉਹਨਾਂ ਨੇ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਬਾਰੇ ਬੋਲਦੇ ਹੋਏ ਕਿਹਾ ਕਿ ਪੰਜਾਬ ਬਚਾਓ ਨਹੀਂ ਇਹ ਬਾਦਲ ਬਚਾਓ ਯਾਤਰਾ ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਹੋ ਸੁਖਵੀਰ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਦਾ ਖੇਤਰੀ ਪਾਰਟੀ ਨੂੰ ਲਿਆਉਣਾ ਜ਼ਰੂਰੀ ਹੈ ਜਦੋਂ ਪਹਿਲਾਂ 10 ਸਾਲ 15 ਸਾਲ ਰਾਜ ਕੀਤਾ ਉਦੋਂ ਤਾਂ ਉਦੋਂ ਤਾਂ ਖਿਆਲ ਨਹੀਂ ਆਇਆ ਪੰਜਾਬ ਦਾ ਹੁਣੇ ਪੰਜਾਬ ਨਹੀਂ ਵਿਚਾਰੇ ਇਹ ਬਾਦਲ ਬਚਾਓ ਯਾਤਰਾ ਹੈ ਧੰਨਵਾਦ ਥੈਂਕ ਯੂ ਸਕਾਈਨਸ ਪੰਜਾਬ ਦੇ ਲਈ ਬਿਊਰੋ ਰਿਪੋਰਟ